ਸਟਾਰਟ। ਚੱਲ ਰਹੇ ਮੌਸਮ ਵਿੱਚ ਜਿੱਥੇ ਮੌਨਸੂਨ ਦੇ ਬੱਦਲਾਂ ਨੇ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਲਗਾਤਾਰ ਮੀਂਹ ਬਰਸਾ ਕੇ ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਨੂੰ ਸਹੀ ਸਾਬਤ ਕੀਤਾ ਹੈ, ਉੱਥੇ ਦੂਜੇ ਪਾਸੇ ਦੇਸ਼ ਦੇ ਕਈ ਹਿੱਸਿਆਂ ਵਿੱਚ ਹੜ੍ਹਾਂ ਨੇ ਏਨੀ ਤਬਾਹੀ ਮਚਾਈ ਹੈ ਕਿ ਇਸ ਨਾਲ ਹੋਏ ਨੁਕਸਾਨ ਦੀ ਭਰਪਾਈ ਕਰਨ ਵਿੱਚ ਕਈ ਸਾਲ ਲੱਗ ਸਕਦੇ ਹਨ। ਡੰਡੇ। ਖ਼ਾਸ ਕਰਕੇ ਦੇਸ਼ ਦੇ ਪਹਾੜੀ ਰਾਜਾਂ ਜਿਵੇਂ ਕਿ ਹਿਮਾਚਲ ਪ੍ਰਦੇਸ਼, ਜੰਮੂ-ਕਸ਼ਮੀਰ ਅਤੇ ਉੱਤਰਾਖੰਡ ਵਿੱਚ ਮੌਜੂਦਾ ਭਾਰੀ ਮੀਂਹ ਨੇ ਵੱਡੇ ਪੱਧਰ 'ਤੇ ਤਬਾਹੀ ਮਚਾਈ ਹੈ। ਡੰਡੇ। ਤਿੰਨਾਂ ਸੂਬਿਆਂ ਵਿੱਚ ਪੁਲਾਂ ਤੇ ਸੜਕਾਂ ਵਹਿ ਜਾਣ, ਪਹਾੜਾਂ 'ਤੇ ਜ਼ਮੀਨ ਖਿਸਕਣ ਅਤੇ ਨਾਲਿਆਂ ਦੇ ਤੇਜ਼ ਵਹਿਣ ਕਾਰਨ ਅਨੇਕਾਂ ਮੌਤਾਂ ਹੋਣ ਦੀਆਂ ਖ਼ਬਰਾਂ ਨੇ ਵੀ ਆਮ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਡੰਡੇ। ਸੜਕਾਂ, ਰੇਲਵੇ ਅਤੇ ਹਵਾਈ ਮਾਰਗਾਂ ਰਾਹੀਂ ਯਾਤਰਾ ਤੇ ਆਵਾਜਾਈ ਪ੍ਰਭਾਵਿਤ ਹੋਈ ਹੈ। ਡੰਡੇ। ਹਿਮਾਚਲ ਪ੍ਰਦੇਸ਼ ਵਿੱਚ ਦੂਰ-ਦੂਰ ਤੱਕ ਪਏ ਭਾਰੀ ਮੀਂਹਾਂ ਨੇ ਜਿੱਥੇ ਨਦੀਆਂ-ਨਾਲਿਆਂ ਦੇ ਪੁਲਾਂ ਦਾ ਨੁਕਸਾਨ ਕੀਤਾ ਹੈ, ਉੱਥੇ ਹੀ ਪਹਾੜਾਂ ਤੋਂ ਆਉਂਦੇ ਦਰਿਆਵਾਂ ਨੇ ਵੀ ਪੰਜਾਬ ਵਿੱਚ ਵੱਡੇ ਪੱਧਰ 'ਤੇ ਨੁਕਸਾਨ ਪਹੁੰਚਾਇਆ ਹੈ। ਡੰਡੇ। ਉੱਤਰਾਖੰਡ ਵਿੱਚ ਵੀ ਮੌਜੂਦਾ ਮੌਸਮ ਦੇ ਮੀਂਹਾਂ ਨਾਲ ਖੱਡਿਆਂ ਵਿੱਚ ਪਾਣੀ ਭਰਨ ਕਾਰਨ ਹੋਏ ਵੱਡੇ ਪੱਧਰ 'ਤੇ ਨੁਕਸਾਨ ਦੀਆਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਵੇਖੀਆਂ ਜਾ ਸਕਦੀਆਂ ਹਨ। ਡੰਡੀ। ਹਿਮਾਚਲ ਦੇ ਮੰਡੀ ਤੇ ਚੰਬਾ ਜ਼ਿਲ੍ਹਿਆਂ ਵਿੱਚ ਇਹ ਦੂਜੀ ਵਾਰ ਹੈ ਜਦੋਂ ਬੱਦਲ ਫਟਣ ਨਾਲ ਭਾਰੀ ਮੀਂਹ ਅਤੇ ਤਬਾਹੀ ਹੋਈ ਹੈ। ਡੰਡੀ। ਇਸ ਸੂਬੇ ਵਿੱਚ ਹੁਣ ਤੱਕ ਮੌਜੂਦਾ ਮੌਨਸੂਨ ਦੇ ਕਹਿਰ ਵਿੱਚ ਲਗਭਗ ਸੌ ਲੋਕ ਆਪਣੀ ਜਾਨ ਗੁਆ ਚੁੱਕੇ ਹਨ। ਡੰਡੀ। ਸੂਬੇ ਵਿੱਚ ਤਿੰਨ ਤੋਂ ਵੱਧ ਟਰਾਂਸਫਾਰਮਰ ਬੰਦ ਹੋਣ ਨਾਲ ਜਿੱਥੇ ਬਿਜਲੀ ਉਤਪਾਦਨ ਤੇ ਬਿਜਲੀ ਦੀ ਖਪਤ ਦਾ ਵੱਡਾ ਸੰਕਟ ਪੈਦਾ ਹੋਇਆ ਹੈ, ਉੱਥੇ ਬਹੁਤ ਸਾਰੀਆਂ ਸੜਕਾਂ ਵੀ ਟੁੱਟ ਗਈਆਂ ਹਨ। ਡੰਡੀ। ਹਮੀਰਪੁਰ ਵਿੱਚ ਬੱਦਲ ਫਟਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ। ਡੰਡੀ। ਚੰਬਾ ਤੇ ਮੰਡੀ ਵਿੱਚ ਕਈ ਪੁਲ ਵਹਿ ਗਏ ਹਨ। ਡੰਡੀ। ਸਰਾਜ ਵਿੱਚ ਇੱਕ ਬੈਂਕ ਦੀ ਇਮਾਰਤ ਢਹਿ ਜਾਣ ਕਾਰਨ ਗਾਹਕਾਂ ਦੇ ਲਾਕਰਾਂ ਵਿੱਚ ਰੱਖੇ ਲੱਖਾਂ ਦੇ ਗਹਿਣੇ ਮਲਬੇ ਹੇਠ ਦਬ ਗਏ। ਡੰਡੀ।